Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਦੋਸਤੋ ਵੀਡੀਓ ਹੈ ਜਿਹੜੀ ਬਹੁਤ ਹੀ ਹਾਸੇ ਵਾਲੀ ਵੀ ਹੈ, ਇਤਿਹਾਸਕ ਵੀ ਹੈ ਤੇ ਗਹਿਰ ਗੰਭੀਰ ਵੀ ਹੈ। ਗੱਲ ਕਰਾਂਗੇ ਦੋਸਤੋ ਆਪਾਂ ਪੁਰਾਣੇ ਰਾਜੇ ਹੁੰਦੇ ਸੀ ਜਿਹੜੇ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਸੀਗੇ, ਉਹਨਾਂ ਦੀਆਂ ਹਰਕਤਾਂ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਸੋ ਵੀਡੀਓ ਬਹੁਤ ਦਿਲਚਸਪ ਹੈ, ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ 1857 ਦੇ ਵਿੱਚ ਭਾਰਤੀ ਫੌਜ ਦੇ ਵਿਦਰੋਹ ਨੇ ਭਾਰਤ ਮਾ ਬਰਤਾਨਵੀ ਤਖਤ ਦੀਆਂ ਚੂਲਾਂ ਹਿਲਾਤੀਆਂ ਸੀ ਔਰ ਇਸ ਘਟਨਾ ਪਿੱਛੋਂ ਭਾਰਤੀ ਰਿਆਸਤਾਂ ਦੇ ਹਾਕਮਾਂ ਪ੍ਰਤੀ ਬਰਤਾਨਵੀ ਸਰਕਾਰ ਦੀਆਂ ਨੀਤੀਆਂ 'ਚ ਬਹੁਤ ਬਦਲਾਅ ਆ ਗਿਆ। ਤਾਂ ਇਹਨਾਂ ਦੁਖਦਾਇਕ ਘਟਨਾਵਾਂ ਪਿੱਛੇ ਇੰਗਲੈਂਡ ਦੀ ਮਲਕਾ ਵਿਕਟੋਰੀਆ ਇਹਨੇ ਹਕੂਮਤ ਆਪਣੇ ਹੱਥਾਂ 'ਚ ਲੈ ਲਈ ਔਰ ਭਾਰਤੀ ਰਿਆਸਤਾਂ ਦੇ ਹਾਕਮਾਂ ਨਾਲ ਬਰਤਾਨੀਆ ਦੇ ਸਬੰਧਾਂ ਵਿਚਾਲੇ ਨਰਮ ਰਵੱਈਆ ਅਪਣਾਇਆ ਗਿਆ। ਇਹ ਯਤਨ ਪ੍ਰਤੱਖ ਤੌਰ 'ਤੇ ਦੱਸ ਰਹੇ ਸੀਗੇ ਕਿ ਹਵਾ ਦਾ ਰੁਖ ਕਿਸ ਬੰਨੇ ਹੈ ਤੇ ਬਰਤਾਨਵੀ ਹਾਕਮਾਂ ਦੇ ਬਦਲੇ ਰਵੱਈਏ ਓਹਲੇ ਕਿਹੜੀ ਭਾਵਨਾ ਲੁਕੀ ਹੋਈ ਹੈ। ਬਰਤਾਨਵੀ ਸਾਮਰਾਜ ਦੀ ਨੀਤੀ ਇਹ ਸੀਗੀ ਕਿ ਭਾਰਤੀ ਰਿਆਸਤਾਂ ਦੇ ਹਾਕਮਾਂ ਨੂੰ ਹਕੂਮਤ ਦੀਆਂ ਅਸੀਮ ਤਾਕਤਾਂ ਦੇ ਦਿੱਤੀਆਂ ਜਾਣ ਤਾਂ ਕਿ ਲੋਕਾਂ ਦੀਆਂ ਸਿਆਸੀ ਇੱਛਾਵਾਂ ਨੂੰ ਕੁਚਲ ਸਕਣ, ਪਾੜੋ ਤੇ ਰਾਜ ਕਰੋ। ਅੰਗਰੇਜ਼ ਹਾਕਮਾਂ ਦਾ ਸਿਧਾਂਤ ਸੀਗਾ। ਉਹ ਰਾਜਨੀਤੀ ਦੀ ਇਸ ਖੇਡ ਵਿੱਚ ਪੂਰੇ ਮਾਹਰ ਸੀਗੇ। ਭਾਰਤੀ ਰਾਜਿਆਂ ਨੂੰ ਹੌਲੀ-ਹੌਲੀ ਵੱਧ ਤਾਕਤਾਂ ਦਿੱਤੀਆਂ ਜਾਣ ਲੱਗੀਆਂ, ਇੱਥੋਂ ਤੱਕ ਕਿ ਉਹਨਾਂ ਦਾ ਆਪਣੀ ਪਰਜਾ ਦੇ ਜਿਉਣ ਮਰਨ ਅਤੇ ਰਿਆਸਤ ਦੀ ਜਾਇਦਾਦ 'ਤੇ ਮੁਕੰਮਲ ਕੰਟਰੋਲ ਹੋ ਗਿਆ। ਰਾਜਿਆਂ ਤੇ ਮਹਾਰਾਜਿਆਂ ਕੋਲ ਪੈਸਾ ਵਾਧੂ ਸੀਗਾ ਔਰ ਅਣਕਿਆਸੀਆਂ ਤਾਕਤਾਂ ਮਿਲਣ ਕਰਕੇ ਉਹਨਾਂ ਦੇ ਦਿਮਾਗ ਚੱਕ ਹੋ ਗਏ ਔਰ ਉਹ ਇਹ ਸੋਚਣ ਅਤੇ ਮੰਨਣ ਲੱਗ ਪਏ ਸੀ ਕਿ ਉਹ ਆਮ ਬੰਦਿਆਂ ਤੋਂ ਬਹੁਤ ਉੱਚੇ ਤੇ ਰੱਬੀ ਅਵਤਾਰਾਂ ਦੇ ਵੰਸ਼ਜ ਹੈ। ਤਾਂ ਦ੍ਰਿਸ਼ਟੀਕੋਣ ਦੀ ਇਸ ਤਬਦੀਲੀ ਨੇ ਉਹਨਾਂ ਨੂੰ ਸਨਕੀ ਬਣਾਤਾ, ਜਿਹਦੇ ਕਾਰਨ ਉਹਨਾਂ ਦੇ ਰੋਜ਼ਾਨਾ ਜੀਵਨ ਦੀਆਂ ਆਦਤਾਂ ਇਹ ਵੀ ਬਦਲ ਗਈਆਂ। ਮਹਾਰਾਜਿਆਂ ਦੇ ਲੀਹੋਂ ਲੱਥੇ ਦਿਮਾਗਾਂ ਕਾਰਨ ਬਰਤਾਨਵੀ ਸ਼ਕਤੀ ਨੂੰ ਸਾਰੇ ਭਾਰਤ ਵਿੱਚ ਪਿੱਠੂ ਮਿਲ ਗਏ। ਹੁਣ 1857 ਦੀ ਕ੍ਰਾਂਤੀ ਦੇ 50 ਸਾਲਾਂ ਬਾਅਦ ਮਹਾਰਾਜੇ ਸੀ ਜਿਹੜੇ ਇਹ ਆਲਸੀ ਜ਼ਿੰਦਗੀ ਦੇ ਆਦੀ ਹੋ ਗਏ, ਜਿਹਦੇ ਕਾਰਨ ਉਹਨਾਂ ਦੀਆਂ ਆਦਤਾਂ ਸੀ ਜਿਹੜੀਆਂ ਇਹ ਵੀ ਹਾਸੇ ਮਜ਼ਾਕ ਦਾ ਰੂਪ ਲੈਣ ਲੱਗੀਆਂ। ਕਈ ਮਹਾਰਾਜੇ ਤਾਂ ਇਸ ਹੱਦ ਤੱਕ ਆਲਸੀ ਹੋ ਗਏ ਕਿ ਉਹਨਾਂ ਨੇ ਵੱਡੀਆਂ ਤਨਖਾਹਾਂ 'ਤੇ ਇੱਦਾਂ ਦੇ ਨੌਕਰ ਰੱਖੇ ਜੋ ਉਹਨਾਂ ਦੀਆਂ ਪੱਗਾਂ ਬੰਨ੍ਹਦੇ ਸੀ ਤੇ ਪਜਾਮਿਆਂ ਦੇ ਨਾਲੇ ਖੋਲ੍ਹਦੇ ਤੇ ਬੰਨ੍ਹਦੇ ਸੀ।
ਦਰਬਾਰੀ ਵਜ਼ੀਰ ਕੁਝ ਚਲਾਕ ਕਿਸਮ ਦੀਆਂ ਔਰਤਾਂ ਰੱਖਣ ਲੱਗੇ ਜੋ ਮਹਾਰਾਜਿਆਂ ਨੂੰ ਪਿਆਰ ਤੇ ਸੰਭੋਗ ਕਰਨ ਦੀ ਕਲਾ ਸਿਖਾਉਂਦੀਆਂ ਸੀ। ਕੁਝ ਮਹਾਰਾਜੇ ਤਾਂ ਨਿੱਜੀ ਤੌਰ ਤੇ ਅਜਿਹੇ ਪੰਡਤ ਪ੍ਰੋਹਤ ਵੀ ਭਰਤੀ ਕਰਨ ਲੱਗੇ ਜੋ ਉਹਨਾਂ ਦੀ ਕਾਮ ਸ਼ਕਤੀ ਵਧਾਉਣ ਲਈ ਦੇਵੀ ਦੇਵਤਿਆਂ ਤੋਂ ਵਰਦਾਨ ਪ੍ਰਾਪਤ ਕਰਨ, ਤਾਂ ਕਿ ਉਹ ਆਪਣੀਆਂ ਰਾਣੀਆਂ ਅਤੇ ਚਹੇਤੀਆਂ ਨੂੰ ਖੁਸ਼ ਰੱਖ ਸਕਣ। ਹੁਣ ਕਪੂਰਥਲਾ ਦੇ ਮਹਾਰਾਜਾ ਜਗਤਜੀਤ singh ਦੀ ਬਚਪਨ ਤੋਂ ਹੀ ਇਹ ਆਦਤ ਪੱਕ ਚੁੱਕੀ ਸੀ ਕਿ ਉਹ ਆਪਣੇ ਪਜਾਮੇ ਦਾ ਰੇਸ਼ਮੀ ਨਾਲਾ ਬੰਨ੍ਹਣ ਜਾਂ ਖੋਲ੍ਹਣ ਲਈ ਦੂਜੇ ਦੀ ਮਦਦ ਲੈਂਦਾ ਹੁੰਦਾ ਸੀ। ਆਮ ਤੌਰ ਤੇ ਗਜ਼ਟਿਡ ਅਹੁਦੇ ਵਾਲਾ ਅਫਸਰ ਸਰਕਾਰੀ ਸਮਾਗਮਾਂ 'ਚ ਉਹਦੇ ਨਾਲ ਰਹਿੰਦਾ ਕਿ ਪਤਾ ਨਹੀਂ ਮਹਾਰਾਜੇ ਨੂੰ ਕਦੋਂ ਉਹਦੀਆਂ ਸੇਵਾਵਾਂ ਦੀ ਲੋੜ ਪੈ ਜਾਵੇ। ਔਰ ਮਹਾਰਾਜੇ ਦੀ ਇਸ ਅਜੀਬ ਆਦਤ ਦੇ ਬਾਰੇ ਕੇਵਲ ਸ਼ਾਹੀ ਮਹਿਲ ਦੇ ਅਫਸਰਾਂ ਨੂੰ ਪਤਾ ਸੀ। ਇਸ ਨਾਲ ਕੋਈ ਦਿੱਕਤ ਵੀ ਨਹੀਂ ਆਉਂਦੀ ਸੀ ਕਿਉਂਕਿ ਉਹਦੀ ਮਦਦ ਲਈ ਹਮੇਸ਼ਾ ਕੋਈ ਨਾ ਕੋਈ ਅੰਗ ਰੱਖਿਅਕ ਉਹਦੇ ਨਾਲ ਹੁੰਦਾ ਸੀ। ਪਰ ਕਈ ਵਾਰੀ ਉਹ ਬੜੀ ਅਜੀਬ ਸਥਿਤੀ 'ਚ ਫਸ ਜਾਂਦਾ ਸੀ। ਹੋਇਆ ਕਿਆ, ਇੱਕ ਵਾਰ ਜਦ ਮਹਾਰਾਜਾ ਆਪਣੇ ਸਾਲਾਨਾ ਦੌਰੇ ਸਮੇਂ ਲੰਡਨ ਵਿੱਚ ਛੁੱਟੀਆਂ ਮਨਾ ਰਿਹਾ ਸੀ ਤਾਂ ਇਹਨੂੰ ਇੰਗਲੈਂਡ ਦੇ ਬਾਦਸ਼ਾਹ ਜਾਰਜ ਪੰਜਵਾਂ ਸੀ ਜਿਹੜਾ, ਔਰ ਮਲਕਾ ਵਿਕਟੋਰੀਆ, ਇਹਨੇ ਬਕਿੰਘਮ ਪੈਲਸ 'ਚ ਹੋ ਰਹੇ ਇੱਕ ਨਾਚ ਸਮਾਗਮ ਦੇ ਵਿੱਚ ਸੱਦਾ ਦੇ ਦਿੱਤਾ। ਮਹਾਰਾਜਾ ਆਪਣਾ ਸ਼ਾਹੀ ਲਿਬਾਸ ਪਹਿਨ ਕੇ ਸਮਾਰੋਹ ਵਿੱਚ ਸ਼ਾਮਲ ਹੋਇਆ ਤਾਂ ਮਹਾਰਾਜੇ ਨੇ ਉਹ ਇਤਿਹਾਸਕ ਕਮਰਬੰਦ ਅਤੇ ਤਲਵਾਰ ਵੀ ਧਾਰਨ ਕੀਤੇ ਹੋਏ ਸੀਗੇ ਜੋ ਕਿ ਨਾਦਰ ਸ਼ਾਹ ਨੇ ਉਹਦੇ ਵਡੇਰਿਆਂ ਨੂੰ ਸੌਗਾਤ ਵਜੋਂ ਦਿੱਤੇ ਸੀ। ਹੁਣ ਲਾਰਡ ਚੈਂਬਰਲਿਨ ਨੇ ਮਹਿਲ ਪੁੱਜਣ ਤੇ ਉਹਦਾ ਬੜਾ ਨਿੱਘਾ ਸਵਾਗਤ ਕਰਿਆ। ਮਹਾਰਾਜਾ ਅਜਿਹੇ ਸ਼ਾਨਦਾਰ ਨਾਚ ਸਮਾਰੋਹ 'ਚ ਸ਼ਾਮਲ ਹੋ ਕੇ ਬਹੁਤ ਖੁਸ਼ ਸੀਗਾ, ਜਿਹਦੇ 'ਚ ਬਰਤਾਨਵੀ ਸਮਾਜ ਦੇ ਬੜੇ ਨਾਮੀ ਬੰਦੇ, ਰਾਇਲ ਸ਼ਾਹੀ ਖਾਨਦਾਨ ਦੇ ਮੈਂਬਰ, ਇੰਗਲੈਂਡ ਸਰਕਾਰ ਦੇ ਵਜ਼ੀਰ, ਲਾਰਡ ਅਤੇ ਰਈਸਾਂ ਨੇ ਹਿੱਸਾ ਲਿਆ ਸੀ। ਜਦੋਂ ਡਾਂਸ ਸ਼ੁਰੂ ਹੋਇਆ ਤਾਂ ਮਹਾਰਾਜੇ ਨੇ ਹਰ ਹਾਈਨੈਸ ਬੇਗਮ ਆਗਾ ਖਾਨ ਨੂੰ ਆਪਣੇ ਨਾਲ ਨੱਚਣ ਲਈ ਕਹਿ ਲਈਏ ਵੀ ਕਿਹਾ। ਤਾਂ ਬੇਗਮ ਆਗਾ ਖਾਨ ਫਰਾਂਸੀਸੀ ਔਰਤ ਸੀਗੀ ਤੇ ਬਹੁਤ ਖੂਬਸੂਰਤ ਸੀ। ਮਹਾਰਾਜੇ ਦੇ ਨਜ਼ਦੀਕੀ ਮਿੱਤਰ ਦੀ ਉਹ ਘਰ ਵਾਲੀ ਸੀ ਤੇ ਇਹਦੇ ਕਾਰਨ ਉਹਨੇ ਸੱਦਾ ਪ੍ਰਵਾਨ ਕਰ ਲਿਆ। His highness ਆਗਾ ਖਾਨ ਦਾ ਮਾਨਵਤਾ ਲਈ ਕੀਤੇ ਕੰਮਾਂ ਕਾਰਨ ਵੱਡਾ ਨਾਂ ਤਾ। ਉਹ ਅਮੀਰ ਅਤੇ ਦਾਨੀ ਸੁਭਾਅ ਦੀ ਮਾਲਕ ਸੀਗੀ ਔਰ ਉਹ ਭਾਰਤ, ਅਫਰੀਕਾ ਅਤੇ ਸੰਸਾਰ ਦੇ ਹੋਰ ਹਿੱਸਿਆਂ 'ਚ ਵਸੀ ਖੋਜਾ ਕੌਮ ਦਾ ਰੂਹਾਨੀ ਆਗੂ ਸੀ। ਔਰ ਮਹਾਰਾਜੇ ਅਤੇ ਬੇਗਮ ਨੇ ਹਾਲੇ ਇੱਕ ਗੇੜਾ ਹੀ ਦਿੱਤਾ ਸੀਗਾ ਕਿ ਲਾਰਡ ਚੈਂਬਰਲਿਨ ਦੌੜਦਾ ਹੋਇਆ ਆਇਆ ਤੇ ਜੋੜੀ ਦੇ ਕੰਨਾਂ 'ਚ ਫੁਸਫੁਸਾਇਆ।
There majesty ਨਾਚ ਕਰ ਰਹੇ ਹਨ। ਇਹਦਾ ਅਰਥ ਸੀ ਕਿ ਉਹ ਦੋਵੇਂ ਨਾਚ ਬੰਦ ਕਰ ਦੇਣ। ਇੰਗਲੈਂਡ ਸਰਕਾਰ ਦਾ ਇਹ ਦਸਤੂਰ ਸੀ ਕਿ ਜਦੋਂ ਬਾਦਸ਼ਾਹ ਅਤੇ ਮਲਕਾ ਨੱਚ ਰਹੇ ਹੋਣ, ਡਾਂਸ ਕਰ ਰਹੇ ਹੋਣ, ਤਾਂ ਉਦੋਂ ਹੋਰ ਜੋੜਾ ਉਸ ਫਰਸ਼ ਉੱਤੇ ਨਹੀਂ ਨੱਚ ਰਿਹਾ ਹੋਣਾ ਚਾਹੀਦਾ। ਔਰ ਮਹਾਰਾਜਾ ਭਾਵੇਂ ਇਸ ਗੱਲ ਤੇ ਖੁਸ਼ ਨਹੀਂ ਸੀ, ਪਰ ਫਿਰ ਵੀ ਉਹਨੇ ਦਰਬਾਰ ਦੇ ਦਸਤੂਰ ਦੀ ਪਾਲਣਾ ਕੀਤੀ। ਰਾਤ ਬੀਤਦੀ ਗਈ। ਮਹਾਰਾਜਾ ਕਈ ਵਾਰ ਖੂਬਸੂਰਤ ਔਰਤਾਂ ਨਾਲ ਨੱਚਿਆ। ਕਈ ਵੱਡੇ ਵੱਡੇ ਮੇਜ਼ਾਂ ਤੇ ਰਾਤ ਦਾ ਖਾਣਾ ਸਜਾਇਆ ਗਿਆ। ਮੇਜ਼ਾਂ ਉੱਤੇ ਸੋਨੇ ਚਾਂਦੀ ਦੀਆਂ ਪ੍ਰਾਚੀਨ ਅਤੇ ਕੀਮਤੀ ਪਲੇਟਾਂ, ਗਲਾਸ, ਛੁਰੀਆਂ, ਕਾਂਟੇ ਇਹ ਸਜਾਏ ਹੋਏ ਸੀਗੇ। ਹੁਣ ਸ਼ਾਹੀ ਜੋੜੇ ਨਾਲ ਖਾਣੇ ਮਾ ਸ਼ਾਮਲ ਹੋਣ ਤੋਂ ਪਹਿਲਾਂ ਮਹਾਰਾਜੇ ਨੂੰ ਪਿਸ਼ਾਬ ਜਾਣ ਦੀ ਚੱਕਰ ਪੈ ਗਿਆ, ਪਿਸ਼ਾਬ ਆ ਗਿਆ, ਕਿਉਂਕਿ ਸਮਾਗਮ ਤੇ ਉਹਨੂੰ ਇਕੱਲੇ ਨੂੰ ਬੁਲਾਇਆ ਗਿਆ ਸੀ ਤੇ ਕੋਈ ਅਫਸਰ ਜਾਂ ਵਜ਼ੀਰ ਉਹਦੇ ਨਾਲ ਨਹੀਂ ਸੀ। ਪੈ ਗਿਆ ਪੰਗਾ। ਇਸ ਲਈ ਹੁਣ ਉਹ ਬੜਾ ਪਰੇਸ਼ਾਨ ਹੋਇਆ ਕਿ ਪਜਾਮੇ ਦਾ ਨਾਲਾ ਖੋਲ੍ਹਣ ਲਈ ਕਿਹਨੂੰ ਕਹੂਗਾ। ਤਾਂ ਕੁਝ ਕੁ ਦੇਰ ਦੀ ਝਿਜਕ ਪਿੱਛੋਂ ਉਹਨੇ ਬਾਦਸ਼ਾਹ ਦੇ ਨਿੱਜੀ ਸੈਕਟਰੀ ਨੂੰ ਬੜੀ ਹਲੀਮੀ ਨਾਲ ਆਪਣੀ ਪਰੇਸ਼ਾਨੀ ਦੱਸੀ ਤੇ ਪੁੱਛਿਆ ਕਿ ਕੀ ਉਹ ਆਪਣੇ ਮੁੱਖ ਸੇਵਾਦਾਰ ਇੰਦਰ singh ਨੂੰ ਬੁਲਾ ਸਕਦਾ, ਜੋ ਬਾਹਰ ਡਰਾਈਵਰ ਨਾਲ ਕਾਰ ਵਿੱਚ ਬੈਠਾ। ਪਹਿਲਾਂ ਤਾਂ ਨਿੱਜੀ ਸੈਕਟਰੀ ਨੇ ਕਿਹਾ ਕਿ ਯੋਰ ਹਾਈਨੈਸ, ਇਹ ਕਿਵੇਂ ਹੋ ਸਕਦਾ, ਪਰ ਬਾਅਦ ਵਿੱਚ ਉਹਨੇ ਲਾਰਡ ਚੈਂਬਰਲਿਨ ਤੋਂ ਆਗਿਆ ਲੈ ਕੇ ਮਹਾਰਾਜੇ ਦੀ ਗੱਲ ਮੰਨ ਲਈ। ਹੁਣ ਬਾਦਸ਼ਾਹ ਨੇ ਮਹਿਮਾਨਾਂ ਦੇ ਸੇਵਾਦਾਰਾਂ ਦਾ ਰਾਤ ਦਾ ਕਹਿ ਲਈਏ ਵੀ ਰਾਤ ਦੇ ਅਜਿਹੇ ਮੌਕੇ ਅੰਦਰ ਆਉਣਾ ਮਨ੍ਹਾ ਕੀਤਾ ਹੋਇਆ ਸੀਗਾ। ਜਦੋਂ ਇੰਦਰ singh ਨੂੰ ਜਲਦੀ ਜਲਦੀ ਬਾਥਰੂਮ ਅੰਦਰ ਲਿਆਂਦਾ ਗਿਆ ਤਾਂ ਮਹਾਰਾਜਾ ਨੇ ਸੁੱਖ ਦਾ ਸਾਹ ਲਿਆ। ਇਸ ਪਿੱਛੋਂ ਨਿੱਜੀ ਸੈਕਟਰੀ ਅਤੇ ਲਾਰਡ ਚੈਂਬਰਲਿਨ ਨੇ ਹੌਲੀ ਜਿਹੇ ਬਾਦਸ਼ਾਹ ਨੂੰ ਇਹ ਕਿੱਸਾ ਸੁਣਾਇਆ ਤਾਂ ਬਾਦਸ਼ਾਹ ਨੇ ਉੱਚੀ ਆਵਾਜ਼ 'ਚ ਕਿਹਾ ਕਿ ਮਹਾਰਾਜਾ ਕਪੂਰਥਲਾ ਕਿੱਡੇ ਵੱਡੇ ਬੇਸ਼ਰਮ ਨੇ। ਅਖੀਰ ਮਹਾਰਾਜੇ ਨੂੰ ਇੱਕ ਸਬਕ ਮਿਲ ਗਿਆ। ਅੱਗੋਂ ਉਹਨੇ ਕੋਈ ਅਜਿਹਾ ਸੱਦਾ ਪ੍ਰਵਾਨ ਨਾ ਕੀਤਾ ਜਿੱਥੇ ਕੋਈ ਸਟਾਫ ਮੈਂਬਰ ਨਾਲ ਲਿਜਾਣ ਤੇ ਪਾਬੰਦੀ ਹੋਵੇ, ਜਦ ਕਿ ਸਿੱਖਣਾ ਤਾਂ ਇਹਨੂੰ ਨਾਲਾ ਬੰਨ੍ਹਣਾ ਚਾਹੀਦਾ ਸੀ। ਸੋ ਅਜਿਹੀ ਔਖਿਆਈ ਹੀ ਉਹਦੀ ਪੱਗ ਦੇ ਮਸਲੇ 'ਚ ਸੀਗੀ। ਮਹਾਰਾਜੇ ਦੀ ਪੱਗ ਉਹਦੇ ਸਿਰ ਤੇ ਬੰਨ੍ਹਣ ਲਈ ਹਮੇਸ਼ਾ ਇੱਕ ਮੁੱਖ ਸੇਵਾਦਾਰ ਮਹਿਲ 'ਚ ਹਾਜ਼ਰ ਰਹਿੰਦਾ ਸੀ, ਜਿਹਨੂੰ ਮੁਸਾਹਿਬ ਆਖਦੇ ਸੀਗੇ। ਸਾਵਧਾਨੀ ਵਜੋਂ ਇਹ ਸੇਵਾਦਾਰ ਕਈ ਬੰਨੀਆਂ ਬਣਾਈਆਂ ਪੱਗਾਂ ਤਿਆਰ ਰੱਖਦਾ ਸੀ ਔਰ ਉਹਦੇ ਸਿਰ ਦਾ ਸਾਈਜ਼ ਅਤੇ ਸ਼ਕਲ ਮਹਾਰਾਜੇ ਵਰਗੀ ਹੋਣ ਕਰਕੇ ਉਹ ਇਹ ਪੱਗਾਂ ਆਪਣੇ ਸਿਰ ਤੇ ਬੰਨ੍ਹ ਕੇ ਤਿਆਰ ਕਰ ਲੈਂਦਾ ਸੀ। ਸੋ ਇੱਦਾਂ ਦੀ ਉਹ ਹਾਲਤ ਕਹਿੰਦੇ ਪਟਿਆਲੀਏ ਰਾਜੇ ਭੂਪੇ ਦੀ ਤੇ ਕਈ ਹੋਰ ਸਿੱਖ ਰਾਜਿਆਂ ਦੀ ਸੀਗੀ, ਜੋ ਲੰਮੇ ਕੇਸ ਤੇ ਦਾੜ੍ਹੀ ਰੱਖਦੇ ਸਨ। ਮਹਾਰਾਜਾ ਭੁਪਿੰਦਰ singh ਮੌਸਮ ਅਤੇ ਸਮਾਗਮ ਦੇ ਹਿਸਾਬ ਨਾਲ ਵੱਖੋ ਵੱਖਰੇ ਰੰਗਾਂ ਦੀਆਂ ਪੱਗਾਂ ਬੰਨ੍ਹਦਾ ਹੁੰਦਾ ਸੀ।
ਹੁਣ ਐਗਜ਼ਾਮਪਲ ਵਜੋਂ ਉਹ ਬਸੰਤ ਦੇ ਮੌਸਮ 'ਚ ਪੀਲੇ ਰੰਗ ਦੀ, ਵਿਆਹ ਸ਼ਾਦੀਆਂ 'ਚ ਲਾਲ ਰੰਗ ਦੀ, ਧਾਰਮਿਕ ਸਮਾਗਮਾਂ 'ਚ ਕਾਲੇ ਰੰਗ ਦੀ ਪੱਗ ਬੰਨ੍ਹਦਾ ਸੀ। ਔਰ ਮੈਸੂਰ ਰਿਆਸਤ ਵਿੱਚ ਬੰਨੀਆਂ ਬਣਾਈਆਂ ਪੱਗਾਂ ਕਾਫੀ ਵੱਡੀ ਗਿਣਤੀ ਮਾ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ। ਮਹਾਰਾਜਾ ਪਰਿਵਾਰ ਦੇ ਮੈਂਬਰ ਤੇ ਉੱਚੇ ਘਰਾਣਿਆਂ ਦੇ ਰਈਸ ਇਹਨਾਂ ਪੱਗਾਂ ਨੂੰ ਟੋਪੀਆਂ ਵਾਂਗੂ ਪਹਿਨ ਲੈਂਦੇ ਸੀਗੇ। ਕਹਿੰਦੇ ਕਪੂਰਥਲੇ ਦੇ ਮਹਾਰਾਜਾ ਜਗਤਜੀਤ singh ਦਾ ਵਜਨ 19 ਸਾਲ ਦੀ ਉਮਰ 'ਚ 266, ਲਗਭਗ 120 ਕਿਲੋਗ੍ਰਾਮ ਸੀਗਾ, 266 ਪਾਉਂਡ ਸੀਗਾ। ਔਰ ਭਾਰਤੀ ਰਿਆਸਤਾਂ 'ਚ ਇਹ ਰਿਵਾਜ ਸੀ ਕਿ ਨੌਜਵਾਨ ਮਹਾਰਾਜਿਆਂ ਨੂੰ ਚੁੱਪ ਚਪੀਤੇ ਕਾਮ ਕਲਾ ਦੀ ਸਿੱਖਿਆ ਦਿੱਤੀ ਜਾਵੇ। ਇਸ ਕੰਮ ਲਈ ਦਰਬਾਰੀ ਵਜ਼ੀਰ ਖੂਬਸੂਰਤ ਅਤੇ ਜਵਾਨ ਤਵਾਇਫਾਂ ਨੂੰ ਭਰਤੀ ਕਰ ਲੈਂਦੇ ਸੀਗੇ। ਤਾਂ ਉਹਨਾਂ ਦੀ ਇਹ ਜ਼ਿੰਮੇਵਾਰੀ ਹੁੰਦੀ ਸੀ ਕਿ ਉਹ ਮਹਾਰਾਜਿਆਂ ਨੂੰ ਪਿਆਰ ਅਤੇ ਸੰਭੋਗ ਦੇ ਸਾਰੇ ਢੰਗ ਤਰੀਕੇ ਚੰਗੀ ਤਰ੍ਹਾਂ ਸਿਖਾ ਦੇਣ, ਤਾਂ ਕਿ ਉਹ ਅੱਗੇ ਜਾ ਕੇ ਆਪਣੀਆਂ ਮਹਾਰਾਣੀਆਂ ਅਤੇ ਰਖੈਲਾਂ ਨਾਲ ਸੰਪੂਰਨ ਸੰਭੋਗ ਸੁੱਖ ਮਾਣ ਸਕਣ। ਉਹਨਾਂ ਨੇ ਤਜਰਬੇਕਾਰ ਤਵਾਇਫਾਂ ਨੇ ਮਹਾਰਾਜੇ ਨੂੰ ਬਿਸਤਰੇ 'ਚ ਖੁਦ ਸਾਰਾ ਕੰਮ ਸਿਖਾਉਣ ਦੇ ਅਨੇਕਾਂ ਯਤਨ ਕੀਤੇ, ਪਰ ਉਹਨੂੰ ਮੋਟਾਪੇ ਤੇ ਭਾਰੀ ਦੇਹ ਦੇ ਕਾਰਨ ਕਾਮਯਾਬੀ ਨਾ ਮਿਲੀ। ਕਈ ਪ੍ਰਕਾਰ ਦੇ ਪੋਜ ਬਣਾਏ, ਕੋਸ਼ਿਸ਼ ਕੀਤੀ ਗਈ, ਪਰ ਕੋਈ ਫਾਇਦਾ ਨਾ ਹੋਇਆ। ਪ੍ਰਧਾਨ ਮੰਤਰੀ ਦੇ ਦਰਬਾਰੀ ਬੜੇ ਫਿਕਰਮੰਦ ਹੋ ਗਏ। ਉਦੋਂ ਮਨੋਰੰਜਨ ਤੇ ਬਿਲਾਸਤਾ ਦੇ ਕੇਂਦਰ ਲਾਹੌਰ ਅਤੇ ਮੁਸਲਿਮ ਸੱਭਿਅਤਾ ਅਤੇ ਕਲਾ ਦੇ ਕੇਂਦਰ ਲਖਨਊ ਤੋਂ ਕਈ ਤਜਰਬੇਕਾਰ ਤੇ ਖੂਬਸੂਰਤ ਤਵਾਇਫਾਂ ਬੁਲਾਈਆਂ ਗਈਆਂ, ਪਰ ਕਿਸੇ ਨੂੰ ਵੀ ਕਾਮਯਾਬੀ ਨਾ ਮਿਲੀ। ਅਖੀਰ ਮੁੰਨਾ ਜਾਨ ਨਾਂ ਦੀ ਇੱਕ ਤਜਰਬੇਕਾਰ ਅੱਧਖੜ ਉਮਰ ਦੀ ਔਰਤ ਨੂੰ ਖਿਆਲ ਆਇਆ ਕਿ ਜੇ ਮਹਾਰਾਜੇ ਦੇ ਭਾਰੀ ਢਿੱਡ ਕਾਰਨ ਕੋਈ ਵੀ ਆਸਣ ਸਫਲ ਨਹੀਂ ਹੁੰਦਾ ਤਾਂ ਉਸ ਆਸਣ ਦਾ ਤਜਰਬਾ ਕਰਨਾ ਚਾਹੀਦਾ ਜੋ ਹਾਥੀ ਸੰਭੋਗ ਕਰਨ ਵੇਲੇ ਅਪਣਾਉਂਦਾ। ਤਾਂ ਹਾਥੀਆਂ ਦੀ ਦੇਖਭਾਲ ਕਰਨ ਵਾਲੇ ਅਫਸਰ ਸਰਦਾਰ ਦੌਲਤ ਖਾਨ ਨੂੰ ਮਹਿਲ ਦੇ ਵਿੱਚ ਸੱਦ ਕੇ ਹਾਥੀਆਂ ਦੀਆਂ ਜਿਹੜੀਆਂ ਕਾਮੁਕ ਆਦਤਾਂ ਸੀਗੀਆਂ ਇਹਨਾਂ ਬਾਰੇ ਪੁੱਛਿਆ ਗਿਆ ਔਰ ਉਹਨੇ ਦੱਸਿਆ ਕਿ ਪਾਲਤੂ ਹਾਲਤ 'ਚ ਰੱਖੇ ਹਾਥੀ ਸੰਭੋਗ ਨਹੀਂ ਕਰਦੇ। ਅਜਿਹਾ ਇਸ ਕਰਕੇ ਨਹੀਂ ਕਰਦੇ ਕਿ ਉਹ ਸ਼ਰਮਾਉਂਦੇ ਆ, ਸਗੋਂ ਚਿੜੀਆਂ ਘਰਾਂ ਜਾਂ ਫੀਲਖਾਨਿਆਂ 'ਚ ਉਹਨਾਂ ਨੂੰ ਲੋੜੀਂਦੇ ਕੋਣ ਅਤੇ ਆਸਣ ਲਈ ਜਗ੍ਹਾ ਨਹੀਂ ਮਿਲਦੀ। ਸੋ ਹਾਥੀਆਂ ਦਾ ਮੇਲ ਕਰਵਾਉਣ ਲਈ ਜੰਗਲ ਵਿੱਚ ਪੱਥਰਾਂ ਅਤੇ ਮਿੱਟੀ ਨਾਲ ਕਾਫੀ ਵੱਡੀ ਤੇ ਚੌੜੀ ਢਲਵੀਂ ਪਹਾੜੀ ਬਣਾਈ ਜਾਂਦੀ ਹੈ, ਜੋ ਹਾਥੀਆਂ ਦੇ ਜੋੜੇ ਦਾ ਭਾਰ ਸਹਿਣਯੋਗ ਹੋਵੇ। ਉਸ ਪਹਾੜੀ ਤੇ ਹੱਥਣੀ ਪਿੱਠ ਭਾਰ ਕੋਈ ਤਿਰਛੀ ਹੋ ਕੇ ਲੇਟ ਜਾਂਦੀ ਤੇ ਹਾਥੀ ਕਹਿ ਲਈਏ ਵੀ ਉਹਦੇ ਉੱਪਰ ਪੇਟ ਭਾਰ ਸਿੱਧਾ ਪੈ ਜਾਂਦਾ ਏ। ਤੇ ਪ੍ਰਧਾਨ ਮੰਤਰੀ ਨੂੰ ਮੁੰਨਾ ਜਾਨ ਦਾ ਇਹ ਨਵਾਂ ਵਿਚਾਰ ਪਸੰਦ ਆਇਆ। ਰਿਆਸਤ ਦੇ ਚੀਫ ਇੰਜੀਨੀਅਰ ਮਿਸਟਰ ਐਲਮੋਰ, ਜਿਹਨੇ ਬਾਅਦ ਚ ਕਪੂਰਥਲੇ ਦਾ ਪ੍ਰਸਿੱਧ ਜਗਤਜੀਤ ਮਹਿਲ ਬਣਾਇਆ ਸੀ, ਇਹਨੂੰ ਸੱਦ ਕੇ ਹਦਾਇਤ ਕੀਤੀ ਗਈ ਕਿ ਹਫ਼ਤੇ ਦੇ ਅੰਦਰ ਅੰਦਰ ਲੱਕੜ ਅਤੇ ਸਟੀਲ ਦਾ ਸਪਰਿੰਗਦਾਰ ਗੱਦਿਆਂ ਵਾਲਾ ਇੱਕ ਢਲਵਾਂ ਪਲੰਘ ਤਿਆਰ ਕੀਤਾ ਜਾਵੇ।
ਤਿਆਰ ਹੁੰਦਿਆਂ ਹੀ ਪਲੰਘ ਮੁੰਨਾ ਜਾਨ ਦੇ ਹਵਾਲੇ ਕਰ ਦਿੱਤਾ ਗਿਆ, ਜਿਹਨੇ ਆਪਣੀਆਂ ਜਵਾਨ ਦਿਲਕਸ਼ ਸਾਥਣਾਂ ਨੂੰ ਉਸ ਪਲੰਘ ਤੇ ਮਹਾਰਾਜੇ ਨਾਲ ਹਾਥੀਆਂ ਵਾਲੇ ਆਸਣ ਦਾ ਤਜਰਬਾ ਕਰਨ ਲਈ ਭੇਜਿਆ। ਕਹਿੰਦੇ ਕਾਰਜ ਸਫਲ ਰਿਹਾ, ਦਰਬਾਰੀ ਤੇ ਪਰਿਵਾਰ ਵਾਲੇ ਬੇਹੱਦ ਖੁਸ਼ ਹੋਏ। ਬਾਅਦ ਮਾ ਮਹਾਰਾਜੇ ਨੇ ਧਰਮਸ਼ਾਲਾ ਵਿਖੇ ਮਹਾਰਾਣੀ ਨਾਲ ਆਪਣੀ ਸੁਹਾਗਰਾਤ ਮਨਾਈ ਸੀ। 9 ਮਹੀਨੇ ਪਿੱਛੋਂ ਮਹਾਰਾਣੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਜਿਹਦਾ ਨਾਂ ਪਰਮਜੀਤ singh ਰੱਖਿਆ ਗਿਆ। ਔਰ ਇਸ ਮੌਕੇ ਤੇ ਸਾਰੀ ਰਿਆਸਤ ਮਾ ਕਹਿੰਦੇ ਬੜੀ ਧੂਮ-ਧਾਮ ਨਾਲ ਜਸ਼ਨ ਮਨਾਏ ਗਏ। ਭਾਰਤ ਦੇ ਵਾਇਸਰਾਏ ਅਤੇ ਇੰਗਲੈਂਡ ਦੇ ਬਾਦਸ਼ਾਹ ਨੂੰ ਇਹ ਖੁਸ਼ਖਬਰੀ ਭੇਜੀ ਗਈ ਕਿ ਉਹਨਾਂ ਨੇ ਮਹਾਰਾਜੇ ਨੂੰ ਵਧਾਈਆਂ ਦਿੱਤੀਆਂ। ਫਿਰ ਮੁੰਨਾ ਜਾਨ ਸੀ ਜਿਹੜੀ, ਫਿਰ ਇਹਨੂੰ ਕਹਿੰਦੇ ਇਨਾਮ ਵਜੋਂ ਸੋਨੇ ਦੇ ਭਾਰੀ ਕੜੇ, ਕੀਮਤੀ ਗਹਿਣੇ ਮਿਲੇ, ਰਿਹਾਇਸ਼ ਲਈ ਵਧੀਆ ਮਕਾਨ ਤੇ ਜ਼ਿੰਦਗੀ ਭਰ ਲਈ 1000 ਰੁਪਈਆ ਪ੍ਰਤੀ ਮਹੀਨਾ ਗੁਜ਼ਾਰਾ ਭੱਤਾ ਇਹਨੂੰ ਮਿਲਿਆ। ਇੱਦਾਂ ਵੀ ਚੱਕਰਬਾਜ਼ੀਆਂ ਪੈਂਦੀਆਂ ਸੀ ਪਹਿਲਾਂ, ਹਿਸਾਬ ਲਾ ਲਓ। ਹੁਣ ਅਗਲੀ ਕਹਾਣੀ ਦੱਸਦੇ ਛੋਟੀ ਜੀ। ਕਹਿੰਦੇ ਦੋਸਤੋ, ਭਾਰਤ ਦੇ ਰਾਜੇ ਮਹਾਰਾਜਿਆਂ ਨੂੰ ਆਪਣੇ ਪੈਰਾਂ ਹੇਠ ਰੱਖਣ ਲਈ ਬਰਤਾਨਵੀ ਸਰਕਾਰ ਨੇ ਗੋਦ ਲੈਣ ਦੇ ਵਾਰਸ ਅਤੇ ਨਿਯੁਕਤ ਕਰਨ ਦਾ ਹੱਕ ਆਪਣੇ ਕੋਲ ਰੱਖਿਆ ਹੋਇਆ ਸੀਗਾ। ਕਿਸੇ ਵੀ ਮਹਾਰਾਜੇ ਦੀ ਮੌਤ ਹੋਣ ਪਿੱਛੋਂ ਉਹਦੇ ਵਾਰਸ ਲਈ ਮਨਜ਼ੂਰੀ ਇੰਗਲੈਂਡ ਦੇ ਬਾਦਸ਼ਾਹ ਤੋਂ ਲੈਣੀ ਪੈਂਦੀ ਸੀ ਤੇ ਇਹੀ ਨਿਯਮ ਬੇ ਔਲਾਦ ਮਰੇ ਰਾਜੇ ਲਈ ਸੀ। ਸੋ ਇੱਦਾਂ ਦੇ ਹਾਲਾਤ ਮਾ ਭਾਰਤ ਸਰਕਾਰ ਦੇ ਪੋਲੀਟੀਕਲ ਅਫਸਰ ਮਹਾਰਾਜੇ ਦੀ ਇੱਛਾ ਅਨੁਸਾਰ ਚੱਲਣ ਲਈ ਕੀਮਤੀ ਤੋਹਫੇ ਜਾਂ ਭਾਰੀ ਧਨ ਵਸੂਲਦੇ ਸੀ। ਹੁਣ ਆਪਾਂ ਗੱਲ ਕਰਦੇ ਹਾਂ ਰਿਆਸਤ ਬਿਜਾਵਰ ਦੇ ਮਹਾਰਾਜੇ ਦੀ, ਜੋ ਆਪਣੇ ਪਿੱਛੇ ਇੱਕ ਬੱਚਾ ਛੱਡ ਕੇ ਦੀਵਾਲੀ ਦੀ ਰਾਤ ਨੂੰ ਮਰ ਗਿਆ ਸੀ। ਉਦੋਂ ਉਹਦਾ ਅਮਨ singh ਨਾਂ ਦਾ ਇੱਕ ਪੁੱਤਰ ਜਿਉਂਦਾ ਸੀ। ਰਿਆਸਤ ਦੇ ਅਫਸਰਾਂ ਅਤੇ ਜਗੀਰਦਾਰਾਂ 'ਚ ਉਹਦਾ ਬਹੁਤ ਮਾਣ ਆਦਰ ਸੀ। ਬਿਜਾਵਰ ਦਾ ਮਹਾਰਾਜਾ ਇਹ ਵਸੀਅਤ ਕਰ ਗਿਆ ਸੀ ਕਿ ਉਸ ਪਿੱਛੋਂ ਉਹਦਾ ਪੁੱਤਰ ਅਮਨ singh ਗੱਦੀ ਸੰਭਾਲੇ। ਔਰ ਉਸ ਤੋਂ ਬਾਅਦ ਮਹਾਰਾਜਾ ਦੀ ਮੌਤ ਤੋਂ ਪਿੱਛੋਂ ਵਿਧਵਾ ਮਹਾਰਾਣੀ ਨੇ ਅਮਨ singh ਦੇ ਹੱਕ 'ਚ ਆਪਣਾ ਦਾਅਵਾ ਪੇਸ਼ ਕੀਤਾ। ਦੂਜਾ ਦਾਅਵੇਦਾਰ ਇੱਕ ਰਿਸ਼ਤੇਦਾਰ ਮਲਕਾਨ singh ਸੀ, ਜਿਹਨੂੰ ਵਾਇਸਰਾਏ ਦਾ ਥਾਪੜਾ ਹਾਸਲ ਸੀਗਾ। ਹੁਣ ਮਹਾਰਾਣੀ ਚੈਂਬਰ ਆਫ ਪ੍ਰਿੰਸਿਸ, ਹੋਰ ਰਾਜਿਆਂ ਮਹਾਰਾਜਿਆਂ ਦੇ ਸਮਰਥਨ ਅਤੇ ਸਾਰੇ ਯਤਨਾਂ ਦੇ ਬਾਵਜੂਦ ਅਮਨ singh ਨੂੰ ਥੋੜ੍ਹੀ ਜਿਹੀ ਪੈਨਸ਼ਨ ਦੇ ਕੇ ਵੱਖ ਕਰ ਦਿੱਤਾ ਗਿਆ। ਇਹ ਸਜ਼ਾ ਉਹਨੂੰ ਮਹਾਰਾਜਾ ਪਟਿਆਲਾ ਦਾ ਜਵਾਈ ਹੋਣ ਕਾਰਨ ਵੀ ਮਿਲੀ, ਜਿਹਦੇ ਬਰਤਾਨਵੀ ਸਰਕਾਰ ਨਾਲ ਸੰਬੰਧ ਵਿਗੜ ਗਏ ਸੀ। ਸੋ ਇੱਦਾਂ ਦੀਆਂ ਸੈਂਕੜੇ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਜਿਨ੍ਹਾਂ 'ਚ ਅਸਲੀ ਹੱਕਦਾਰਾਂ ਨੂੰ ਮੁਅੱਤਲ ਕੀਤਾ ਗਿਆ ਸੀ। ਇਹਦਾ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ ਕਿ ਭਾਰਤੀ ਮਹਾਰਾਜਿਆਂ ਨੂੰ ਤਮਗੇ, ਖਿਤਾਬ, ਸਲਾਮੀ ਤੇ ਗੋਦ ਲੈਣ ਦੀ ਮਨਜ਼ੂਰੀ ਲਈ ਅੰਗਰੇਜ਼ਾਂ ਅੱਗੇ ਕਿਵੇਂ ਸਿਰ ਝੁਕਾਉਣਾ ਪੈਂਦਾ ਸੀ। ਦੂਜੇ ਪਾਸੇ ਉਹੀ ਮਹਾਰਾਜੇ ਆਪਣੀ ਪਰਜਾ ਤੇ ਜ਼ੁਲਮ ਕਰਦੇ ਸੀ। ਸੋ ਦੋਸਤੋ, ਇੱਕ ਵਿਦੇਸ਼ੀ ਲੇਖਕ ਭਾਰਤ ਆਇਆ ਸੀ।
ਉਹ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਲੋਕ ਹਾਲੇ ਵੀ ਆਪਣੇ ਪੁਰਾਣੇ ਹਾਕਮਾਂ ਨੂੰ ਦੇਵਤਿਆਂ ਵਾਂਗ ਪੂਜਦੇ ਆ। ਬੇਸ਼ੁਮਾਰ ਗਹਿਣੇ, ਮਸ਼ਹੂਰ ਹੀਰੇ ਜਵਾਹਰਾਤ, ਮੋਤੀਆਂ ਦੇ ਹਾਰ, ਵੱਡੇ ਵੱਡੇ ਸ਼ਾਨਦਾਰ ਮਹਿਲ, ਚਮਕਦਾਰ ਭੜਕੀਲੇ ਕੱਪੜੇ, ਰਾਜ ਮੁਕਟ, ਤਮਗੇ, ਸੋਨੇ ਚਾਂਦੀ ਦੇ ਰਥ, ਗਹਿਣਿਆਂ ਨਾਲ ਸਜੇ ਹਾਥੀ ਤੇ ਹੋਰ ਸਾਜੋ ਸਮਾਨ ਦੇਖ ਕੇ ਕਹਿ ਲਈਏ ਵੀ ਉਹ ਹੱਕਾ ਬੱਕਾ ਰਹਿ ਗਿਆ। ਔਰ ਮਹਾਰਾਜਾ ਦਾ ਇੰਨਾ ਮਾਣ ਸਤਿਕਾਰ ਦੇਖ ਕੇ ਉਹਨੇ ਲਿਖਿਆ, ਐਟਮੀ ਸ਼ਕਤੀ ਅਤੇ ਦੂਜੇ ਗ੍ਰਹਿਾਂ ਦੀ ਖੋਜ ਦੇ ਚਮਤਕਾਰ ਵਾਂਗ ਹੀ ਭਾਰਤ ਦੇ ਸਾਬਕਾ ਰਿਆਸਤੀ ਮਹਾਰਾਜੇ ਵੀ ਇੱਕ ਚਮਤਕਾਰ ਨੇ। ਉਹਨੇ ਆਪਣੀਆਂ ਪੁਸਤਕਾਂ 'ਚ ਇੱਥੋਂ ਤੱਕ ਲਿਖਿਆ, ਉਹਨਾਂ ਦੇ ਮਹਿਲ, ਜਵਾਹਰਾਤ, ਸੋਨੇ ਚਾਂਦੀ ਦੇ ਰਥ ਅਜਿਹੇ ਮੰਦਰ ਨੇ ਜੋ ਉਜਾੜ ਪਏ ਆ, ਕਿਉਂਕਿ ਦੇਵਤੇ ਅਲੋਪ ਹੋ ਚੁੱਕੇ ਨੇ, ਪਰ ਉਹ ਮੰਦਰ ਅੱਜ ਵੀ ਆਪਣੇ ਦੇਵਤਿਆਂ ਨੂੰ ਯਾਦ ਕਰਦੇ ਆ। ਔਰ ਇਹ ਵਿਚਾਰ ਕਾਵਿਮਈ ਹੁੰਦੇ ਹੋਏ ਵੀ ਸੱਚ ਨਾਲ ਲਬਰੇਜ਼ ਸੀਗੇ। ਉਹ ਲੇਖਕ ਇਹ ਸੱਚ ਨੂੰ ਨਹੀਂ ਜਾਣਦੇ ਕਿ ਹੀਰੇ, ਮੋਤੀ ਅਤੇ ਬੇਸ਼ੁਮਾਰ ਧਨ ਉਹਨਾਂ ਹਾਕਮਾਂ ਨੇ ਉਦੋਂ ਇਕੱਠੇ ਕੀਤੇ ਸੀ ਜਦੋਂ ਭਾਰਤ ਉੱਤੇ ਮੁਗਲਾਂ ਅਤੇ ਹੋਰ ਵਿਦੇਸ਼ੀਆਂ ਨੇ ਹਮਲੇ ਕੀਤੇ ਸੀ। ਉਦੋਂ ਉਹਨਾਂ ਹਾਕਮਾਂ ਨੇ ਲੁੱਟ ਦੇ ਹਿੱਸੇ ਵਜੋਂ ਬੇਸ਼ੁਮਾਰ ਧਨ ਦੌਲਤ ਊਠਾਂ ਅਤੇ ਹਾਥੀਆਂ ਤੇ ਲੱਦ ਕੇ ਆਪਣੀਆਂ ਰਿਆਸਤਾਂ 'ਚ ਢੋ ਲਈ ਸੀ। ਵਿਦੇਸ਼ੀ ਲੋਕ ਇਹਨਾਂ ਹਾਕਮਾਂ ਦੇ ਭਵਿੱਖ ਬਾਰੇ ਕੁਝ ਵੀ ਕਹਿਣ, ਪਰ ਇਹ ਯਕੀਨੀ ਹੈ ਕਿ ਜਿਨ੍ਹਾਂ ਨੂੰ ਉਹ ਦੇਵ ਮੰਦਰ ਕਹਿੰਦੇ ਆ, ਉਹਨਾਂ ਮਾ ਦੇਵਤਿਆਂ ਦੀਆਂ ਮੂਰਤੀਆਂ ਮੁੜ ਕਦੇ ਵੀ ਸਥਾਪਿਤ ਨਹੀਂ ਹੋਣੀਆਂ। ਸੋ ਖੈਰ, ਇਹ ਸੀਗੀ ਅੱਜ ਦੀ ਵੀਡੀਓ। ਸੋ ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਕੋਈ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ।